ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਤੁਹਾਡੇ ਨਾਲ ਅਮਨ ਲੂਣਾ। ਤੁਹਾਨੂੰ ਦੱਸ ਦਈਏ, ਨਵੇਂ ਸਾਲ ਨੂੰ ਲੈ ਕੇ Chandigarh Police ਨੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ। ਅਫਸਰਾਂ ਵੱਲੋਂ ਲਗਾਤਾਰ ਤਿਆਰੀਆਂ ਕੀਤੀਆਂ ਜਾ ਰਹੀਆਂ ਹੈ। ਤੁਹਾਨੂੰ ਦੱਸ ਦਈਏ, ਲਗਾਤਾਰ ਅਫਸਰਾਂ ਵੱਲੋਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਕਿ ਨਵੇਂ ਸਾਲ ਨੂੰ ਲੈ ਕੇ ਕਿਸੇ ਵੀ ਪ੍ਰਕਾਰ ਤੋਂ ਲੈ ਕੇ ਆਪਣਾ ਹੁੜਦੰਗਬਾਜ਼ੀ ਨਾ ਹੋਏ, ਜਿਸ ਨੂੰ ਲੈ ਕੇ ਪੁਲਿਸ ਨੇ ਪਹਿਲਾਂ ਹੀ ਨਾਕਾਬੰਦੀ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਨਵੇਂ ਸਾਲ ਯਾਨੀ ਕਿ 31 ਦਸੰਬਰ ਦੀ ਰਾਤ ਨੂੰ ਪੁਲਿਸ ਦੀ ਘੱਟੋ ਘੱਟ 1200 ਤੋਂ ਕਰੀਬ ਲਗਭਗ ਪੁਲਿਸ ਕਰਮੀ ਜਿਹੜੇ ਕਿ ਤੈਨਾਤ ਰਹਿਣਗੇ। ਇਨਰ ਆਊਟਰ ਨਾਕੇ ਲੱਗੇ ਜਾਣਗੇ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਵੀ ਨਾਕੇ ਤੇ ਪੂਰੀ ਤਰ੍ਹਾਂ ਅਲਰਟ ਰਹੇਗੀ, ਜਿਹੜੇ ਕਿ ਸ਼ਰਾਬ ਪੀਕਰ ਵਾਹਨ ਨਾ ਚਲਾਉਣ, ਲੋਕਾਂ ਦੇ ਚਲਾਨ ਕੱਟੇਗੀ ਪੁਲਿਸ। ਤੁਹਾਨੂੰ ਦੱਸ ਦਈਏ, ਲਗਾਤਾਰ ਜਿਹੜੀ ਅਫਸਰਾਂ ਦੀ ਮੀਟਿੰਗਾਂ ਵੀ ਚੱਲਦੀ ਗਈਆਂ ਤੇ ਤੁਹਾਨੂੰ ਦੱਸ ਦਈਏ ਸ਼ਹਿਰ ਵਿੱਚ ਲਗਾਤਾਰ ਆਹ ਦੇਖ ਲਓ, ਪਿੱਛੇ ਤੁਹਾਡੇ ਦਿਖਾਉਂਦੇ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਏ ਦ੍ਰਿਸ਼। ਇਹ ਲਗਾਤਾਰ ਜਿਹੜੇ ਸ਼ਹਿਰ 'ਚ ਨਾਕਾਬੰਦੀ ਚੱਲ ਰਹੀ ਹੈ, ਪੁਲਿਸ ਲਗਾਤਾਰ ਆਪਣੇ ਪੁਖਤਾ ਪ੍ਰਬੰਧ ਪੁਲਿਸ ਨੇ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ, 31 ਦਸੰਬਰ ਯਾਨੀ ਕਿ ਨਵੇਂ ਸਾਲ ਨੂੰ ਲੈ ਕੇ, ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਲਗਾਤਾਰ ਪੁਲਿਸ ਸਖਤ ਹੋ ਰੱਖੀ ਹੈ। ਪੁਲਿਸ ਕਿਸੇ ਵੀ ਪ੍ਰਕਾਰ ਤੋਂ ਆਪਣਾ ਜਿਹੜੀ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕਰੇਗੀ। ਤੁਹਾਨੂੰ ਦੱਸ ਦਈਏ, ਰੇਲਵੇ ਸਟੇਸ਼ਨ, ਮੋਲਜ਼, ਜਿਹੜੇ ਕਿ ਪੱਬ, ਬਾਰ, ਕਲੱਬ, ਜਿੱਥੇ ਕਿ ਹੁੜਦੰਗਬਾਜ਼ੀ ਦੀ ਪੁਲਿਸ ਨੂੰ ਅੰਦੇਸ਼ਾ ਲੱਗਦਾ ਹੈ, ਉੱਥੇ ਭਾਰੀ ਮਾਤਰਾ 'ਚ ਪੁਲਿਸ ਬਲ ਤੈਨਾਤ ਕੀਤਾ ਜਾਵੇਗਾ। ਕਲੱਬਾਂ 'ਚ ਖਾਸ ਤੌਰ ਤੇ ਪੁਲਿਸ ਦੀ ਨਜ਼ਰ ਰਹੇਗੀ। ਤੇ ਤੁਹਾਨੂੰ ਦੱਸ ਦਈਏ, ਚੰਡੀਗੜ੍ਹ ਦੀ ਐਸਐਸਪੀ ਕੰਵਰਦੀਪ ਕੌਰ ਨੇ 18 ਥਾਣਿਆਂ ਦੇ ਐਸਐਚਓ ਤੇ ਸਾਰੀ ਚੌਕੀਆਂ ਦੇ ਇੰਚਾਰਜ ਨੂੰ ਸਖਤ ਹਦਾਇਤਾਂ ਦਿੱਤੀਆਂ ਹੈ। ਨਾਕਾਬੰਦੀ ਨੂੰ ਲੈ ਕੇ ਪੁਲਿਸ ਦੇ ਪੈਟਰੋਲਿੰਗ ਵੀ, ਪੁਲਿਸ ਦੀ ਡੇ ਐਂਡ ਨਾਈਟ ਪੈਟਰੋਲਿੰਗ ਚੱਲ ਰਹੀ ਹੈ। ਪੁਲਿਸ ਦੀ ਲਗਾਤਾਰ ਡੇ ਐਂਡ ਨਾਈਟ ਪੈਟਰੋਲਿੰਗ ਚੱਲ ਰਹੀ ਹੈ, ਡੇ ਐਂਡ ਨਾਈਟ ਪੁਲਿਸ ਨਾਕਾਬੰਦੀ ਕਰ ਰਹੀ ਹੈ। ਤੁਹਾਨੂੰ ਦੱਸ ਦਈਏ, Dainik Savera ਦੀ ਟੀਮ ਨੇ ਨਾਈਟ ਪੈਟਰੋਲਿੰਗ ਦੇ ਦੌਰਾਨ ਤੁਹਾਨੂੰ ਹਰ ਨਾਕੇ ਦਾ ਦ੍ਰਿਸ਼ ਦਿਖਾਵਾਂਗੇ। ਅਲੱਗ-ਅਲੱਗ ਸੜਕਾਂ ਤੇ ਅਸੀਂ ਘੁੰਮੇ, ਹਰ ਨਾਕੇ ਦਾ ਤੁਹਾਨੂੰ ਦ੍ਰਿਸ਼ ਦਿਖਾ ਰਹੇ ਹਾਂ ਕਿ ਇਸ ਨਾਕੇ ਤੇ ਪੁਲਿਸ ਕਿੱਦਾਂ ਚੈਕਿੰਗ ਕਰ ਰਹੀ ਹੈ ਤੇ ਜਿੱਦਾਂ ਵੀ ਪੁਲਿਸ ਨਾਕਿਆਂ ਤੇ ਰੋਕਦੀ ਹੈ ਤੇ ਇਹਨਾਂ ਦੀ ਬਹਿਸਬਾਜ਼ੀ ਵੀ ਵਿੱਚ ਹੁੰਦੀ ਹੈ। ਤੇ ਦੂਜੀ ਗੱਲ, ਪੁਲਿਸ ਹਰ ਗੱਡੀ ਦੇ ਜਿਹੜਾ ਵੀ ਗੱਡੀ ਦਾ ਡਰਾਈਵਰ ਹੈ ਉਹਦੇ ਨਾਮ ਨੋਟ, ਨੰਬਰ ਨੋਟ ਕਰਕੇ ਆਪਣੇ ਕੋਲ ਰਿਕਾਰਡ ਵੀ ਰੱਖ ਰਹੀ ਹੈ ਤੇ ਹਰ ਗੱਡੀ ਦੀ ਡਿੱਕੀ ਵੀ ਚੈੱਕ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਇਹ ਸਾਰਾ ਪੁਲਿਸ ਇਸ ਕਰਕੇ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਕੀਤਾ ਜਾ ਰਿਹਾ ਹੈ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਨਵੇਂ ਸਾਲ ਦੇ ਮੌਕੇ ਤੇ ਹੁੱਲੜਬਾਜ਼ੀ ਹੁੰਦੀ ਹੈ, ਲੜਾਈ ਝਗੜੇ ਹੁੰਦੇ ਹੈ, ਹਾਲਾਂਕਿ ਹੱਤਿਆ ਤੱਕ ਵੀ ਹੋ ਜਾਂਦੀ ਹੈ। ਲੇਕਿਨ ਪੁਲਿਸ ਦੀ ਅਫਸਰਾਂ ਵੱਲੋਂ ਲਗਾਤਾਰ ਇਹ ਮੀਟਿੰਗ ਚੱਲ ਰਹੀ ਹੈ ਤਾਂ ਕਿ ਕਿਸੇ ਪ੍ਰਕਾਰ ਦੀ ਹੁੱਲੜਬਾਜ਼ੀ ਨਵੇਂ ਸਾਲ ਤੇ ਨਾ ਹੋਵੇ। ਤੇ ਤੁਹਾਨੂੰ ਦੱਸ ਦਈਏ, ਲਗਾਤਾਰ ਇਹ ਸ਼ਹਿਰ ਵਿੱਚ ਨਾਕਾਬੰਦੀ ਕੀਤੀ ਜਾ ਰਹੀ ਹੈ। ਡੇ ਐਂਡ ਨਾਈਟ ਪੁਲਿਸ the patrolling ਹੈ, ਡੇ ਐਂਡ ਨਾਈਟ ਪੁਲਿਸ ਦੀ ਨਾਕਾਬੰਦੀ ਹੈ ਤੇ ਅਫਸਰਾਂ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ। ਸਾਰੇ ਥਾਣੇ ਦੇ ਐਸਐਚਓ ਤੇ ਚੌਕੀ ਇੰਚਾਰਜਾਂ ਨੂੰ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਕਿਸੇ ਪ੍ਰਕਾਰ ਦੀ ਹੁੱਲੜਬਾਜ਼ੀ ਏਰੀਆ 'ਚ ਨਾ ਹੋਵੇ। ਨਾਕਾਬੰਦੀ ਪੂਰੀ ਤਰ੍ਹਾਂ ਪ੍ਰੋਪਰ ਹੈ ਤੇ ਪੁਲਿਸ ਦੀ ਬੀਟ ਸਟਾਫ ਵੀ ਪੁਲਿਸ ਨੇ ਅਲਰਟ ਕਰ ਦਿੱਤਾ ਆਪਣਾ ਕਿ ਪੁਲਿਸ ਦਾ ਬੀਟ ਸਟਾਫ ਵੀ ਲਗਾਤਾਰ ਏਰੀਆ ਵਿੱਚ ਪੈਟਰੋਲਿੰਗ ਕਰੇਗਾ ਆਪਣਾ। ਤੇ ਤੁਹਾਨੂੰ ਦੱਸ ਦਈਏ, Dainik Savera ਦੀ ਟੀਮ ਨੇ ਨਾਈਟ ਪੈਟਰੋਲਿੰਗ ਦੇ ਦੌਰਾਨ ਤੁਹਾਨੂੰ ਹਰ ਨਾਕੇ ਦਾ ਦ੍ਰਿਸ਼ ਦਿਖਾਵਾਂਗੇ। ਸ਼ਹਿਰ 'ਚ ਕਈ ਇਦਾਂ ਦੇ ਨਾਕੇ ਲੱਗੇ ਹੋਏ, ਤੁਹਾਨੂੰ ਦਿਖਾਉਂਦੇ ਹਾਂ ਕਿੱਦਾਂ ਪੁਲਿਸ ਨਾਕਿਆਂ ਤੇ ਰੋਕਦੀ ਹੈ। ਮੈਂ ਕੈਮਰਾਮੈਨ ਕਹੂੰਗਾ ਥੋੜਾ ਪਿੱਛੇ ਦਿਖਾਓ, ਕਿਸੇ ਦਾ ਚਲਾਨ ਕੱਟਿਆ ਜਾ ਰਿਹਾ ਹੈ। ਤੇ ਇਹ ਦੇਖੋ ਕਿੱਦਾਂ ਪੁਲਿਸ ਆਪਣਾ ਜਿੱਦਾਂ ਵੀ ਗੱਡੀ ਰੋਕਦੀ ਹੈ, ਗੱਡੀ ਰੋਕਣ ਤੋਂ ਬਾਅਦ ਪੁਲਿਸ ਉਹਨਾਂ ਤੋਂ ਆਇਡੈਂਟੀ ਕਾਰਡ ਮੰਗਦੀ ਹੈ, ਉਹਨਾਂ ਦੀ ਆਰਸੀ ਚੈੱਕ ਕੀਤੀ ਜਾਂਦੀ ਹੈ, ਲਾਇਸੈਂਸ ਚੈੱਕ ਕੀਤੇ ਜਾਂਦੇ ਹੈ। ਹਾਲਾਂਕਿ ਕਈਆਂ ਦੇ ਚਲਾਨ ਵੀ ਹੋਏ ਨੇ ਤੇ ਕਈ ਗੱਡੀਆਂ ਇੰਪਾਊਂਡ ਵੀ ਪੁਲਿਸ ਵੱਲੋਂ ਕੀਤੀਆਂ ਗਈਆਂ। ਤੁਹਾਨੂੰ ਦੱਸ ਦਈਏ, ਸ਼ਹਿਰ 'ਚ ਪੁਲਿਸ ਲਗਾਤਾਰ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਪੂਰੀ ਤਰ੍ਹਾਂ ਸਖਤ ਹੋ ਰੱਖੀ ਹੈ, ਕਿਉਂਕਿ ਸਿਰਫ ਹੁੜਦੰਗਬਾਜ਼ੀ ਹੈ।
ਮੇਨ ਕਾਰਨ ਹੈ ਸਿਰਫ ਹੁੜਦੰਗਬਾਜ਼ ਨਾ ਹੋਵੇ ਨਵੇਂ ਸਾਲ ਨੂੰ ਲੈ ਕੇ। ਤਾਂ Dainik Savera ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਨਵਾਂ ਸਾਲ ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇ ਤੇ ਤੁਸੀਂ ਵੀ ਲੋਕੀ ਜਸ਼ਨ ਜਿਹੜਾ ਹੈ ਨਵੇਂ ਸਾਲ ਦਾ ਆਰਾਮ ਨਾਲ ਮਨਾਓ, ਹੁੱਲੜਬਾਜ਼ੀ ਬਿਲਕੁਲ ਨਾ ਕਰੋ। ਨਾਕਾਬੰਦੀ ਪੁਲਿਸ ਨੇ ਪੂਰੀ ਕਰ ਦਿੱਤੀ ਗਈ ਹੈ। ਨਵੇਂ ਸਾਲ ਨੂੰ ਲੈ ਕੇ ਪੁਲਿਸ ਦਾ ਪੂਰਾ ਸਖਤ ਪਹਿਰਾ ਦਿੱਤਾ ਜਾ ਰਿਹਾ ਹੈ। ਨਾਈਟ ਪੈਟਰੋਲਿੰਗ ਤੇ Dainik Savera ਦੀ ਟੀਮ ਨਿਕਲੀ ਹੋਈ ਹੈ। ਤੁਹਾਨੂੰ ਦੱਸ ਦਈਏ, ਤੁਹਾਨੂੰ ਸ਼ਹਿਰ ਦੇ ਨਾਕਿਆਂ ਦੇ ਦ੍ਰਿਸ਼ਾਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਪੁਲਿਸ ਦੀ ਪੈਟਰੋਲਿੰਗ ਕੀਤੀ ਗਈ ਹੈ। 31 ਦਸੰਬਰ ਯਾਨੀ ਕਿ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਲਗਾਤਾਰ ਪੁਲਿਸ ਨੇ ਆਪਣੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਹੈ। 1200 ਦੇ ਕਰੀਬ ਪੁਲਿਸ ਕਰਮੀ ਜਿਹੜੇ ਹੈ ਕਿ ਸੜਕਾਂ ਤੇ ਰਹਿਣਗੇ। ਤੇ ਤੁਹਾਨੂੰ ਦੱਸ ਦਈਏ, ਜਿਹੜੇ ਵੀ ਭੀੜ ਭਾੜ ਵਾਲੇ ਇਲਾਕੇ, malls, Elante mall, Centra mall, club, pub, bar, railway station ਤੇ ਹੋਰ ਜਿਹੜੇ ਵੀ ਤਮਾਮ ਭੀੜ ਭਾੜ ਵਾਲੇ ਇਲਾਕੇ ਹੈ, ਉਹਨਾਂ ਤੋਂ ਲੈ ਕੇ ਪੁਲਿਸ ਦਾ ਸਖਤ ਪਹਿਰਾ ਰਹੇਗਾ। ਸਿਰਫ ਇਸੀ ਕਰਕੇ ਹੈ ਕਿ ਪੁਲਿਸ ਹੁੱਲੜਬਾਜ਼ੀ, ਕਿਸੇ ਵੀ ਪ੍ਰਕਾਰ ਦੀ ਪੁਲਿਸ ਹੁੱਲੜਬਾਜ਼ੀ ਬਰਦਾਸ਼ਤ ਨਹੀਂ ਕਰੇਗੀ ਤੇ ਕੋਈ ਅਪ੍ਰਿਯ ਘਟਨਾ ਵੀ ਨਾ ਹੋ ਸਕੇ ਚੰਡੀਗੜ੍ਹ ਵਿੱਚ, ਜਿਸ ਨੂੰ ਲੈ ਕੇ ਅਫਸਰਾਂ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਹੈ। ਤੁਹਾਨੂੰ ਦੱਸ ਦਈਏ, ਲਗਾਤਾਰ ਅਫਸਰਾਂ ਵੱਲੋਂ ਤਿਆਰੀਆਂ ਜਾਰੀ ਹੈ ਤੇ ਲਗਾਤਾਰ ਅਫਸਰਾਂ ਵੱਲੋਂ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ। ਤੇ ਤੁਸੀਂ ਦੇਖ ਸਕਦੇ ਹੋ, Chandigarh Police ਦਾ ਦ੍ਰਿਸ਼ ਦੇਖ ਸਕਦੇ ਹੋ, ਲਗਾਤਾਰ ਇਹ day and night police patrolling ਕਰ ਰਹੀ ਹੈ ਤੇ ਡੇ ਐਂਡ ਨਾਈਟ ਪੁਲਿਸ ਦੀ ਨਾਕਾਬੰਦੀ ਸ਼ਹਿਰ ਵਿੱਚ ਲਗਾਤਾਰ ਜਾਰੀ ਹੈ। ਤੇ ਤੁਹਾਨੂੰ ਦੱਸ ਦਈਏ, ਸਿਰਫ ਹੁੱਲੜਬਾਜ਼ੀ ਦਾ ਹੀ ਇੱਕ ਕਾਰਨ ਹੈ ਕਿ ਜਿਹੜੇ ਵਾਸਤੇ ਪੁਲਿਸ ਪੂਰਾ ਸਖਤ ਹੋ ਚੁੱਕੀ ਹੈ। ਸ਼ਹਿਰ ਦੇ ਐਸਐਸਪੀ ਮੈਡਮ ਕੰਵਰਦੀਪ ਕੌਰ ਵੱਲੋਂ 18 ਥਾਣਿਆਂ ਦੇ ਐਸਐਚਓ ਨੂੰ ਸਖਤ ਹਦਾਇਤਾਂ ਦੇ ਦਿੱਤੀਆਂ ਗਈਆਂ ਕਿ ਆਪਣੇ ਨਾਕਾਬੰਦੀ ਆਪਣੇ ਏਰੀਏ 'ਚ ਪੂਰੀ ਰਹਿਣ। ਬੀਟ ਸਟਾਫ ਨੂੰ ਵੀ ਅਲਰਟ ਕਰ ਦਿੱਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ, ਸ਼ਹਿਰ ਵਿੱਚ ਆਪਰੇਸ਼ਨ ਸੈੱਲ ਦੀ ਟੀਮ, ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ, ਕ੍ਰਾਈਮ ਬ੍ਰਾਂਚ ਵੀ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਰਾਤ ਭਰ ਸੜਕਾਂ ਤੇ ਹੋਏਗੀ। 31 ਦਸੰਬਰ ਯਾਨੀ ਕਿ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਲਗਾਤਾਰ ਪੁਲਿਸ ਨੇ ਆਪਣੀ ਸਖਤ ਪ੍ਰਬੰਧ ਕਰ ਦਿੱਤੇ ਗਏ ਹੈ। ਪੁਲਿਸ ਕਿਸੇ ਵੀ ਅਪਰਿਆ ਘਟਨਾ ਨਾ ਹੋ ਸਕੇ, ਜਿਸ ਨੂੰ ਲੈ ਕੇ ਪੁਲਿਸ ਨੇ ਆਪਣੇ ਮੁਲਾਜ਼ਮਾਂ ਨੂੰ ਸਖਤ ਆਦੇਸ਼ ਦੇ ਦਿੱਤੇ ਗਏ ਨੇ। ਇਨਰ ਆਊਟਰ ਵੀ ਨਾਕੇ ਲੱਗਣਗੇ ਸੜਕਾਂ ਤੇ। ਤੁਹਾਨੂੰ ਦੱਸਦੇ, ਅੰਦਰਲੀ ਸੜਕਾਂ, ਸ਼ਹਿਰ ਦੀ ਅੰਦਰਲੀ ਸੜਕਾਂ ਤੇ ਜਿਹੜੀ ਬਾਹਰਲੀਆਂ ਸੜਕਾਂ ਹੈ, ਉੱਤੇ ਪੂਰੀ ਨਾਕਾਬੰਦੀ ਰਹੇਗੀ। ਇਸ ਤੋਂ ਇਲਾਵਾ ਟ੍ਰੈਫਿਕ ਪੁਲਿਸ ਵੀ ਡਰੰਕਨ ਡਰਾਈਵਿੰਗ ਦੇ ਨਾਕੇ ਲਗਾਤਾਰ ਲਾਏਗੀ। ਰਾਤ ਨੂੰ ਪੂਰੇ ਰਾਤ ਨਾਕੇ ਜਿਹੜੇ ਲੱਗਣਗੇ। ਇਸ ਕਰਕੇ Dainik Savera ਵੀ ਲੋਕਾਂ ਨੂੰ ਅਪੀਲ ਕਰਦੀ ਹੈ ਵੀ ਕਿਸੇ ਤਰ੍ਹਾਂ ਦੀ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਕਿਸੇ ਤਰ੍ਹਾਂ ਵੀ ਹੁੱਲੜਬਾਜ਼ੀ ਸ਼ਹਿਰ ਵਿੱਚ ਨਾ ਕੀਤੀ ਜਾਵੇ, ਕਿਉਂਕਿ ਅਕਸਰ ਦੇਖਿਆ ਜਾਂਦਾ ਹੈ ਕਿ ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਲੋਕ ਸ਼ਰਾਬ ਪੀ ਕੇ ਲੜਾਈ ਝਗੜੇ ਹੁੰਦੇ ਹੈ। ਇਸ ਤੋਂ ਇਲਾਵਾ ਕਈ ਜਗ੍ਹਾ ਕਤਲ ਵੀ ਹੋ ਜਾਂਦੇ, ਤੁਹਾਨੂੰ ਦੇਖਿਆ ਜਾਂਦਾ ਹੈ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਪਿਛਲੇ ਸਾਲ ਵੀ ਪੁਲਿਸ ਨੂੰ ਲਾਠੀਚਾਰਜ ਤਾਂ ਕਰਨਾ ਪੈ ਗਿਆ ਸੀ। ਇਸ ਕਰਕੇ ਪੁਲਿਸ ਨੇ ਇਸ ਵਾਰ ਆਪਣੇ ਪੁਖਤਾ ਪ੍ਰਬੰਧ ਪਹਿਲਾਂ ਤੋਂ ਹੀ ਇੰਤਜ਼ਾਮ ਆਪਣੇ ਪੂਰੇ ਕਰ ਦਿੱਤੇ ਗਏ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਅਪ੍ਰਿਯ ਘਟਨਾ ਸ਼ਹਿਰ 'ਚ ਨਾ ਹੋ ਸਕੇ। Dainik Savera ਵੀ ਲੋਕਾਂ ਨੂੰ ਲਗਾਤਾਰ ਅਪੀਲ ਕਰ ਰਿਹਾ ਹੈ ਕਿ ਆਪਣਾ ਨਵਾਂ ਸਾਲ ਤੁਹਾਡੇ ਘਰ ਢੇਰ ਸਾਰੀ ਖੁਸ਼ੀਆਂ ਲੈ ਕੇ ਆਵੇ ਤੇ ਨਵਾਂ ਸਾਲ ਦਾ ਜਿਹੜਾ ਵੀ ਜਸ਼ਨ ਹੈ, ਉਹ ਤੁਸੀਂ ਆਰਾਮ ਨਾਲ ਆਪਣੇ ਪਰਿਵਾਰ ਨਾਲ ਤੇ ਆਪਣੇ ਮਿੱਤਰਾਂ ਨਾਲ ਆਰਾਮ ਨਾਲ ਮਨਾਓ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.